ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਸਿੱਖ ਸਰਬ ਲੋਹੇ ਦਾ ਕੜਾ ਕਿਉਂ ਪਹਿਨਦੇ ਹਨ ਅਤੇ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਰਬ ਲੋਹੇ ਦਾ ਕੜਾ ਪਹਿਨਣ ਲਈ ਕਿਉਂ ਉਪਦੇਸ਼ ਦਿੱਤਾ। ਇਹ ਇਤਿਹਾਸ ਜਾਣਨ ਲਈ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਿਓ ਜੀ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇੱਕ ਦਿਨ ਗੰਗਾ ਵਿੱਚ ਬੇੜੀ ਦੀ ਸੈਰ ਕਰਨ ਸਮੇਂ ਆਪ ਜੀ ਦੇ ਇੱਕ ਹੱਥ ਦਾ ਸੋਨੇ ਦਾ ਕੜਾ ਦਰਿਆ ਵਿੱਚ ਡਿੱਗ ਗਿਆ। ਜਦ ਘਰ ਆਏ ਤਾਂ ਮਾਤਾ ਜੀ ਨੇ ਪੁੱਛਿਆ ਕਿ ਲਾਲ ਜੀ, ਇੱਕ ਕੜਾ ਕਿੱਥੇ ਹੈ? ਤਦ ਆਪ ਜੀ ਨੇ ਕਿਹਾ, ਮਾਤਾ ਜੀ, ਉਹ ਦਰਿਆ ਵਿੱਚ ਡਿੱਗ ਕੇ ਗਵਾਚ ਗਿਆ ਹੈ। ਮਾਤਾ ਜੀ ਨੇ ਕਿਹਾ, ਚੱਲ ਦੱਸ ਕਿੱਥੇ ਡਿੱਗਿਆ ਹੈ? ਆਪ ਜੀ ਮਾਤਾ ਜੀ ਨੂੰ ਲੈ ਕੇ ਗੰਗਾ ਕਿਨਾਰੇ ਆ ਗਏ ਅਤੇ ਦੂਸਰੇ ਹੱਥ ਦਾ ਕੜਾ ਲਾਹ ਕੇ ਪਾਣੀ ਵਿੱਚ ਵਹਾਅ ਮਾਰਿਆ ਕੇ ਕਿਹਾ ਕਿ ਇੱਥੇ ਕੁ ਡਿੱਗਿਆ ਸੀ। ਆਪ ਜੀ ਦੀ ਇਹ ਲਾਪਰਵਾਹੀ ਵੇਖ ਕੇ ਮਾਤਾ ਜੀ ਆਪ ਜੀ ਨੂੰ ਨਾਲ ਲੈ ਕੇ ਘਰ ਨੂੰ ਆ ਗਏ। ਘਰ ਆਣ ਕੇ ਸਾਹਿਬਜ਼ਾਦਾ ਜੀ ਨੇ ਮਾਤਾ ਜੀ ਨੂੰ ਦੱਸਿਆ ਕਿ ਮਾਤਾ ਜੀ, ਇਹਨਾਂ ਹੱਥਾਂ ਨਾਲ ਹੀ ਜ਼ਾਲਮਾਂ ਦਾ ਨਾਸ ਕਰਕੇ ਗਰੀਬਾਂ ਦੀ ਰੱਖਿਆ ਕਰਨੀ ਹੈ। ਇਹਨਾਂ ਨਾਲ ਹੀ ਅੰਮ੍ਰਿਤ ਤਿਆਰ ਕਰਕੇ ਸਿੰਘਾਂ ਵਿੱਚ ਸ਼ਕਤੀ ਭਰ ਕੇ ਖਾਲਸਾ ਸਾਜਣਾ ਹੈ। ਜੇਕਰ ਇਹਨਾਂ ਹੱਥਾਂ ਨੂੰ ਮਾਇਆ ਦੀ ਕੜਿਆਂ ਨਾਲ ਜਕੜ ਲਿਆ ਤਾਂ ਫਿਰ ਇਹ ਕੰਮ ਜਿਹੜੇ ਅਕਾਲ ਪੁਰਖ ਨੇ ਕਰਨ ਦੀ ਸਾਨੂੰ ਆਗਿਆ ਕੀਤੀ ਹੈ, ਉਹ ਕਿਸ ਤਰ੍ਹਾਂ ਪੂਰੇ ਹੋਣਗੇ? ਜ਼ਾਲਮ ਨੂੰ ਦੂਰ ਕਰਨ ਵਾਸਤੇ ਇਹਨਾਂ ਹੱਥਾਂ ਨੂੰ ਲੋਹੇ ਵਾਂਗੂ ਸ਼ਕਤੀਸ਼ਾਲੀ ਮਜ਼ਬੂਤ ਕਰਨ ਵਾਸਤੇ ਲੋਹੇ ਦਾ ਕੜਾ ਪਹਿਨਣਾ ਉਚਿਤ ਹੈ। ਸੋ ਖਾਲਸਾ ਪੰਥ ਸਾਜ ਕੇ ਆਪ ਜੀ ਨੇ ਆਪਣੇ ਸਿੰਘਾਂ ਨੂੰ ਲੋਹੇ ਦਾ ਕੜਾ ਪਹਿਨਣ ਦਾ ਹੀ ਹੁਕਮ ਕੀਤਾ। ਉਮੀਦ ਹੈ ਤੁਹਾਨੂੰ ਅੱਜ ਇਸ ਵੀਡੀਓ ਵਿੱਚ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ। ਜੇਕਰ ਸਾਡੇ ਇਹ ਕਾਰਜ ਤੁਹਾਨੂੰ ਪਸੰਦ ਆ ਰਹੇ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਥੱਲੇ ਕੁਛ ਨਾ ਕੁਛ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਅਤੇ ਇਹਨਾਂ ਵੀਡੀਓ ਨੂੰ ਬਾਕੀ ਸਭ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਇਤਿਹਾਸ ਦੀ ਸਾਂਝ ਸਾਰਿਆਂ ਨਾਲ ਪਾ ਸਕੀਏ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।